ਮੰਮੀ ਵੀ ਚੀਜ਼ ਖਾ ਲਈ ਲੈ। ਮੈਂ ਚੀਜ਼ ਖਾਂਦੀ ਨਹੀਂ ਜੀ, ਤੇ ਬੜਾ ਜੀ ਲੱਗਦਾ ਤੇਰੇ ਭਾਜੀ ਦਾ।
ਮੰਮੀ ਫੇਰ ਰੋ ਪਈ।
ਆ ਪੁੱਤ, ਗੰਢ ਨਾ ਖੋਲੇ ਇਹਨੂੰ, ਇਹਨੂੰ ਗੰਢ ਨਾ ਖੋਲੇ।
ਜਿੱਦਣ ਜਾਣਾ ਹੁੰਦਾ ਉਦਣ ਮੂਡ ਖਰਾਬ ਹੁੰਦਾ ਪੂਰਾ।
ਮੈਂ ਬਹਾਨਾ ਤਾਂ ਪੂਰਾ ਲੱਭਿਆ ਸੀ, ਸਾਈਡ ਗੁੱਸੇ ਕਾਸੀ ਹੋ ਗਿਆ।
ਲਾਣ।
ਹਾਂ।
ਮੈਂ ਤੇ ਉੱਚੀ ਆ ਥੋੜੀ ਜੀ।
ਹੁਣ ਤਾਂ ਜਾਣਾ ਹੀ ਪੈਣਾ।
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਬਾਈ ਬਣੇ ਰਹਿਣ ਤੱਕ, ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਵਿਊ ਚੈੱਕ ਕਰੋ ਬਈ, ਸੂਬੇ ਦਾ ਪਿਆਰ ਆਇਆ। ਆਪਣੀ ਸਰੋਂ ਦੇਖੋ, ਸਰੋਂ ਥੋੜੀ ਸੰਘਣੀ ਹੈ ਨਾ। ਬਾਕੀ ਆਪਣੀ ਸਰੋਂ ਹੋ ਗਈ ਹੈ ਘੈਂਟ। ਔਰ ਮਨਦੀਪ ਸਾਗ ਪਤਾ ਨਹੀਂ ਕਦੋਂ ਬਣਾਉਣਾ ਹੈ।
ਹੁਣ ਤਾਂ ਸਰ ਵੱਡੀ ਹੋ ਗਈ।
ਵੱਡੀ ਕੀ ਹੋ ਗਈ, ਤੂੰ ਨਹੀਂ ਸਾਗ ਬਣਾਇਆ। ਮੈਨੂੰ ਲੱਗਦਾ ਮੰਮੀ ਨੂੰ ਕਰਨਾ ਪੈਣਾ ਮੈਨੂੰ ਫੋਨ। ਕੀ ਬਣ ਰਿਹਾ, ਕੀ ਬਣ ਰਿਹਾ ਗਾਈਜ਼? ਵੀਰੇ, ਕੀ ਬਣ ਰਿਹਾ?
ਸਬਜੀ।
ਇਹ ਕੀ ਲੱਗਦਾ ਫਿਰ ਇਹ ਤਾਂ ਆਪਣੀ ਮਾਂ ਨੇ।
ਮਨਦੀਪ, ਆਲੂ ਤਾਂ ਦੇ ਦੇ ਖਾਣ ਨੂੰ। ਉਬਾਲੇ ਹੋਏ ਆਲੂ ਬੜੇ ਪਸੰਦ ਆ ਮੈਨੂੰ। ਇੱਕ ਤਾਂ ਡਾਕਟਰ ਲੈ ਬੈਠੇ। ਆਲੂ ਤਾਂ ਕਰੜੇ ਬਹੁਤ ਆ।
ਠੰਡ ਕਿਹਨੇ ਕੈਸੇ ਵਾਲੇ ਹੋਏ ਆ।
ਸਿੱਧੇ ਆ। ਹੋਰ ਐਵੇਂ ਨਹੀਂ ਕਰਨਾ ਚਾਹੀਦਾ ਬੰਦੇ ਨਾਲ। ਮਨਦੀਪ ਬਣਾ ਰਹੀ ਸੁਬਹ ਸੁਬਹ ਆਲੂ ਦੀ ਸਬਜ਼ੀ ਔਰ ਮੰਮੀ ਜੀ ਆਪਣੇ ਆ ਰਹੇ। ਲੈ ਵੀ ਪਰੀ, ਚੱਲੀ ਅੱਜ ਫਿਰ ਤੂੰ। ਇਹਨੂੰ ਇੱਥੇ ਕਿਵੇਂ ਪਤਾ? ਬੈੱਡ ਕਿਵੇਂ ਆਪਣਾ?
ਬਹੁਤ ਸੋਹਣਾ ਬੈੱਡ।
ਹੂੰ
ਬੈੱਡ ਬਹੁਤ ਸੋਹਣਾ ਹੈ, ਤੈਨੂੰ ਵਧਾਈਆਂ ਬਹੁਤ ਸਾਰੀਆਂ ਤੇ ਨਵੇਂ ਬੈੱਡ ਦੀਆਂ।
ਹੂੰ ਬੈਠ ਕੇ ਦੇਖ ਨਾ। ਪਰੀ ਨੂੰ ਵੀ ਆਪਾਂ ਇਦਾਂ ਦਾ ਬੈੱਡ ਦਵਾਉਣਾ ਬਸ, ਕਿਉਂਕਿ ਹਜੇ ਪਰੀ ਉਹਨਾਂ ਦੇ ਮਕਾਨਾਂ ਦਾ ਚੱਲੀ ਜਾਂਦਾ ਕੰਮ।
ਹਾਂਜੀ, ਅਜੇ ਘਰ ਬਣੀ ਜਾਂਦਾ ਫਿਰ।
ਹਾਂ, ਘਰ ਹਜੇ ਬਣੀ ਜਾਂਦਾ, ਇਨਕੰਪਲੀਟ ਆ, ਤੇ ਜਦੋਂ ਕੰਪਲੀਟ ਹੋ ਗਿਆ ਫਿਰ। ਪਰੀ ਨੂੰ ਬੈੱਡ ਇੰਨਾ ਪਸੰਦ ਆਇਆ, ਪਰੀ ਕਹਿੰਦੀ ਆਪਾਂ ਵੀ ਸੇਮ ਮਤਲਬ ਇਦਾਂ ਦਾ ਲਿਆਉਣਾ ਹਨਾ, ਸੇਮ ਕਲਰ, ਸੇਮ ਹੀ ਡਿਜ਼ਾਈਨ।
ਬਹੁਤ ਸੋਹਣਾ ਬੈੱਡ ਹੈ।
ਠੀਕ ਆ।
ਵੀਡੀਓ 'ਚ ਤਾਂ ਪਤਾ ਨਹੀਂ ਕਿਵੇਂ ਦਾ ਦਿਖਦਾ ਹੋਣਾ, ਪਰ ਰੀਅਲ 'ਚ ਬਹੁਤ ਸੋਹਣਾ ਹੈ।
ਹੂੰ ਬੈੱਡ ਬਾਈ ਉਹਨਾਂ ਨੇ ਫਰਨੀਚਰ, ਵਾਹਿਗੁਰੂ ਫਰਨੀਚਰ ਵਾਲਿਆਂ ਨੇ ਬਾਈ ਉਹਨਾਂ ਦਾ thank you ਯਾਰ, ਬਹੁਤ ਸੋਹਣਾ। ਉਹਨਾਂ ਨੇ ਗਰੰਟੀ ਵੀ ਲਈ ਹੈ ਦਸ ਸਾਲ ਦੀ। ਤੁਸੀਂ ਵੀ ਜੇ ਲਿਆਉਣਾ ਹੋਵੇ ਬੈੱਡ, ਮੈਨੂੰ ਦੱਸਿਓ ਤੁਸੀਂ, ਐ ਮਤਲਬ ਆਨਲਾਈਨ ਵੀ ਭੇਜ ਦਿੰਦੇ, ਡਿਲੀਵਰ ਕਰ ਦੇਣਗੇ, ਕੋਈ ਦਿੱਕਤ ਨਹੀਂ। ਬਾਕੀ ਪਰੀ ਹੁਣੀ ਅੱਜ ਚੱਲੇ ਆ। ਚੁੰਨੂ ਮੁੰਨੂ ਨੂੰ ਤਾਂ ਬਿਠਾਤਾ ਤੂੰ।
ਹੋਰ।
ਆਹ ਚੀਜ਼ ਘੈਂਟ ਹੈ ਨਾ ਪਰੀ, ਲਾਈਟ ਜੀ। ਇਹ ਤਾਂ ਲਾਈਟ ਚੇਂਜ ਵੀ ਹੁੰਦੀ ਹੈ, ਦੋ ਦੋ ਕਲਰ ਨਿਕਲਦੇ ਇਹਦੇ ਵਿੱਚੋਂ।
ਆ ਕਲਰ ਬਹੁਤ ਸੋਹਣਾ, ਗ੍ਰੇ ਕਲਰ। ਬੈੱਡ 'ਚ ਹਮੇਸ਼ਾ ਹੀ ਕਲਰ ਲੈਣਾ ਚਾਹੀਦਾ।
ਹਾਂ, ਬਲੈਕ ਜਿਹਾ ਵੀ ਜੇ ਕਿ ਬਲੈਕ ਤਾਂ ਕੀ ਲਿਆਉਣਾ ਫਿਰ।
ਹਾਂ, ਵਧੀਆ।
ਛੱਤ ਆਪਣੀ ਪੱਕ ਚੁੱਕੀ ਹੈ, ਬਸ ਥੋੜੇ ਦਿਨਾਂ ਨੂੰ ਹੁਣ ਛੱਤ ਖੋਲਾਂਗੇ, ਫਿਰ ਇੱਥੋਂ ਛੱਤ ਦੀ ਸਾਫ਼ ਸਫਾਈ ਕਰ ਦੇਣੀ ਹੈ। ਦੇਖੋ ਇੱਥੋਂ ਦੇਖੋ ਆਪਣਾ ਘਰ ਕਿਵੇਂ ਲੱਗਦਾ ਨਾ। ਆਹ ਦੇਖੋ ਬਈ, ਆਹ ਲੋਕੇਸ਼ਨ ਆਪਣੇ ਘਰ ਦੀ, ਕਈ ਵਾਰੀ ਤੁਸੀਂ ਪੁੱਛਦੇ ਹੀ ਰਹਿੰਦੇ ਮੈਨੂੰ। ਠੀਕ ਆ। ਸਰੋਂ ਤਾਂ ਬਾਈ ਉਹਨਾਂ ਦੀ ਵੀ ਸੰਘਣੀ ਆ, ਆਪਣੇ ਪੜੋਸੀਆਂ ਦੀ। ਠੀਕ ਆ।
ਉਹ ਸਾਹਮਣੇ ਬੂਟੇ ਦਿਖਦੇ ਨੇ, ਪਹਿਲਾਂ ਅਸੀਂ ਵੇਟ ਕਰਦੇ ਹੁੰਦੇ ਸੀ ਪਤਾ ਨਹੀਂ ਕਦੋਂ ਕਿੰਨੂ ਲੱਗਣਗੇ, ਕਦੋਂ ਕਿੰਨੂ ਲੱਗਣਗੇ। ਜਿਵੇਂ ਮੇਰਾ ਵਿਆਹ ਆਇਆ ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਮੇਰੇ ਸਹੁਰਿਆਂ ਦੇ ਉੱਥੇ ਬਾਗ ਹੈਗੇ ਆ ਸਾਰਿਆਂ ਦੇ, ਕਿੰਨੇ ਮਤਲਬ ਕਿੰਨੂ ਕਿੰਨੂ ਫੁੱਲ ਆ ਉੱਥੇ ਹੈਂ। ਤੇ ਹੁਣ ਇਹਨੂੰ ਵੀ ਐਤਕੀ ਕਿੰਨੂ ਲੱਗ ਗਿਆ, ਐਤਕੀ ਜ਼ਰੂਰਤ ਨਹੀਂ ਤਾਂ ਹੁਣ ਇਹਨੂੰ ਕਿੰਨੂ ਲੱਗ ਗਏ। ਮਤਲਬ ਜਦੋਂ ਜ਼ਰੂਰਤ ਸੀ ਕਿੰਨੂ ਲੱਗਣ ਦੀ ਉਦੋਂ ਲੱਗੇ ਨਹੀਂ ਗਏ ਯਾਰ। ਲਓ ਜੀ, ਸੁਬਹ ਸੁਬਹ ਘੈਂਟ ਜੀ ਚਾਹ ਬਣੀ ਜਾਂਦੀ ਹੈ ਮੰਮੀ ਦੇ ਹੱਥਾਂ ਦੀ, ਹਨਾ ਮੰਮੀ? ਬੱਬੂ ਦੀ ਸਾਈਕਲ ਹੀ ਆ, ਤਾਂ ਬੱਬੂ ਨੂੰ ਬੜੀ ਖੁਸ਼ੀ ਹੋਣੀ ਹੈ ਜਦੋਂ ਆਊਗਾ ਤਾਂ। ਆਪਣੇ ਭਾਣਜੇ ਦੀ ਸਾਈਕਲ ਹੀ ਆ, ਮੈਂ ਨਵੇਂ ਬੰਦਿਆਂ ਨੂੰ ਦੱਸ ਦਵਾਂ, ਠੀਕ ਆ। ਤੇ ਹਜੇ ਤੱਕ ਆਪਣੇ ਕੋਲੇ ਖੜੀ ਆ, ਆਪਾਂ ਲੈ ਆਉਂਦੀ ਸੀਗੀ, ਜਾਂ ਤਾਂ ਆਉਣਗੇ ਭੈਣ ਹੋਰੀ ਉਦੋਂ ਆਪਾਂ ਭੇਜ ਦਾਂਗੇ, ਠੀਕ ਆ। ਪਰ ਤੂੰ ਤਾਂ ਕੀ ਚਲਾ ਲੇਂਗੀ ਇਹਨੂੰ, ਹੈਂ?
ਮੇਰੇ ਭੈਣ ਟੁੱਟਦੀ ਤਾਂ ਨਹੀਂ?
ਟੁੱਟਦੀ ਤਾਂ ਨਹੀਂ ਵੈਸੇ, ਉੱਚੀ ਵੀ ਹੋ ਜੂਗੀ, ਐਂ ਤਾਂ ਮਜ਼ਬੂਤ ਆ ਜਮਾਂ। ਹੂੰ
ਬੱਬੂ ਨੇ ਵੇਖ ਲਈ ਨਾ, ਉਹਨੇ ਕਹਿਣਾ ਵੇਖੋ ਵੇਖ।
ਬੱਬੂ ਨੇ ਕਹਿਣਾ ਮਾਸੀ ਮੇਰੀ ਸਾਈਕਲ ਕਿਵੇਂ ਲੱਗਦੀ ਸਾਈਕਲ ਹੀ ਮੜੀ ਜੀ ਜਿਵੇਂ ਨਾ, ਹੈਂ ਖੋਲ ਕੇ ਨਟ ਹੋਊਗਾ ਉੱਚੀ ਤੇ ਨਹੀਂ ਚਲਾਉਣੀ ਪੈਣੀ ਹੈ।
ਚਾਚਾ ਜੀ ਨੂੰ ਉੱਚੀ ਕਰੀ, ਇਹਨੂੰ ਉੱਚੀ ਕਰੀ।
ਲੋ ਜੀ, ਪਰੀ ਦੀਦੀ ਹੁਣੀ ਪਏ ਆ ਚੱਲ, ਆਪਾਂ ਚੜਾ ਕੇ ਆਉਂਦੇ ਹੁਣ। ਈ ਰਿਕਸ਼ਾ ਤਾਂ ਆ ਗਿਆ, ਲੈ ਗਏ ਮਨਦੀਪ। ਓ ਯਾਰ ਹਨਾ, ਰਿਸ਼ਤੇ ਖਰਾਬ ਨਾ ਕਰੋ ਯਾਰ।
ਹਾਂ, ਸਹੀ ਗੱਲ ਆ। ਸਾਡਾ ਬਹੁਤ ਪਿ- ਪਿਆਰ ਨਾਲ ਰਹਿੰਦੇ ਆ ਅਸੀਂ ਯਾਰ, ਅਸੀਂ ਬਹੁਤ ਪ੍ਰੇਮ ਆ ਸਾਡੇ ਦੋਵਾਂ ਦਾ, ਇਹ ਗੱਲ ਨਹੀਂ।
ਹਾਂ ਹੋਰ ਹੁਣ ਭਾਜੀ ਗੰਗਾ ਨਗਰ ਜਾ ਰਹੇ ਵਲੋਗ ਫਿਰ।
ਹੂੰ ਗੰਗਾ ਨਗਰ ਮੈਂ ਕਹਿੰਦਾ ਤੂੰ ਮੇਰੇ ਨਾਲ ਹੀ ਚੱਲ ਯਾਰ, ਮੇਰੇ ਨਾਲ ਹੀ ਚੱਲ।
ਹੂੰ ਨਾਲ ਕੀ ਫਿਰ ਅਸੀਂ ਆਵਾਂਗੇ ਭਾਈ, ਛੇਤੀ ਗੇੜਾ ਮਾਰਾਂਗੇ ਤੁਹਾਡੇ ਕੋਲ।
ਕਿਉਂ?
ਕਾਲੂ ਚੱਲਣਾ ਤੂੰ ਵੀ?
ਹੋਰ ਇਹ ਤੁਰ ਕੇ ਹੁੰਦਾ ਵਿਚਾਰਾ।
ਉਹ ਆ ਗਿਆ ਈ ਰਿਕਸ਼ਾ।
ਹਾਂ, ਆ ਜਾ, ਚੱਲਣਾ। ਇਹ ਕਹਿੰਦਾ ਮੈਂ ਤੁਹਾਨੂੰ ਛੱਡਣ ਚੱਲਦਾ ਹਨਾ ਰੈਡੀ।
ਵਿਊ ਚੈੱਕ ਕਰੋ ਬਈ ਸਵੇਰ ਦਾ। ਹਾਂ ਹੋਰ
ਠੀਕ ਹੈ ਮਨਦੀਪ,
ਹਾਂਜੀ
ਪਾਠ ਤੇ ਆਵਾਂਗੇ ਹੁਣ ਹਨਾ ਪਰੀ।
ਹੋਰ ਪਾਠ ਰਖਾਵਾਂਗੇ ਆਪਾਂ।
ਲਓ ਜੀ, ਆ ਗਿਆ ਈ ਰਿਕਸ਼ਾ।
ਠੀਕ ਆ ਫਿਰ,
ਹੋਰ ਬਾਈ ਸਤਿ ਸ਼੍ਰੀ ਅਕਾਲ।
ਧਿਆਨ ਨਾਲ ਰਿਓ ਚੰਗਾ।
ਆ ਤਾਂ ਉੱਤੇ ਰੱਖਦਾ
ਠੀਕ ਹੈ ਪਰੀ, ਧਿਆਨ ਰੱਖੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀਆਂ ਨਾ ਬਈ।
ਹੈਂ,
ਲੈ ਲੈ ਮੰਮੀ ਵੀ ਚੀਜ਼ ਖਾ ਲਈ ਲੈ। ਮੈਂ ਚੀਜ਼ ਖਾਂਦੀ ਨਹੀਂ।
ਮੰਮੀ ਫੇਰ ਰੋ ਪਈ।
ਨਹੀਂ ਤੈਨੂੰ ਮੇਰੀ ਸਹੁੰ।
ਓਹੋ,
ਲੈ ਫੜ।
ਸੋ ਸੈਡ।
ਮੰਮੀ ਦਾ ਧਿਆਨ ਰੱਖੀ ਚੰਗਾ।
ਅਸੀਂ ਫੁੱਲ ਧਿਆਨ ਰੱਖਾਂਗੇ ਪਰੀ, ਤੂੰ ਆਪਣਾ ਧਿਆਨ ਰੱਖੀ।
ਠੀਕ ਆ। ਹੋਰ ਮੰਮੀ ਹੁਣ ਤੁਹਾਡੇ ਘਰ ਹੀ, ਤੁਹਾਨੂੰ ਪਤਾ ਮੈਂ ਤਾਂ ਇੰਨੀ ਦੂਰ ਰਹਿੰਦੀ ਆ।
ਕੋਈ ਗੱਲ
ਮੰਮੀ ਮੰਮੀ
ਕੋਈ ਨਾ, ਫਿਕਰ ਨਾ ਕਰਿਆ ਕਰੋ,
ਨੀ।
ਮੰਮੀ ਮੈਂ ਕਿਹਾ ਕੀ ਕਿਹਾ ਸੀਗਾ ਤੈਨੂੰ?
ਮੰਮੀ ਰੋ ਪੈਂਦੇ ਆ ਤੁਹਾਨੂੰ ਪਤਾ।
ਫਿਕਰ ਨਾ ਕਰਿਆ ਕਰੋ ਐਵੇਂ। ਹੁਣ ਤਾਂ ਜਾਣਾ ਹੀ ਪੈਣਾ, ਅਗਲੇ ਨੇ ਤਾਂ ਕਰਾ ਦੀ ਟੱਚੀ ਪੈਕ।
ਮੂੰਹ ਕਰ ਲਿਆ ਢਿੱਲਾ ਜਾਣ ਜਾਣ।
ਛੇਤੀ ਆ ਜਾਈ ਚੰਗਾ ਹਰਮਨ ਸਿੰਘ।
ਯਾਰ ਮੈਨੂੰ ਰੱਖ ਲਓ।
ਜਾਣੀ ਮੈਂ ਸੱਚ ਕਹਿ ਤਾ।
ਮੈਂ ਨਹੀਂ ਜਾਣਾ, ਮੈਂ ਆਪਦੇ ਪੇਕੇ ਨਹੀਂ ਜਾਣਾ, ਮੈਨੂੰ ਸੌਰੀ ਰੱਖ ਲਓ।
ਵੈ
ਸੱਚੀ ਤੇਜੀ ਤੇ ਬੜਾ ਜੀ ਲੱਗਦਾ ਤੇਰੇ ਭਾਜੀ ਦਾ, ਜਿੱਦਣ ਜਾਣਾ ਹੁੰਦਾ ਉਦਣ ਮੂਡ ਖਰਾਬ ਹੁੰਦਾ ਪੂਰਾ।
ਆ ਪੁੱਤ, ਗੰਢ ਨਾ ਖੋਲੇ ਚੰਗਾ, ਇਹਨੂੰ ਗੰਢ ਨਾ ਖੋਲੇ ਚੰਗਾ। ਆ ਬੁੜਕੋਂਗੇ, ਉੱਧਰ ਬਹਿ ਜਾ ਪੁੱਤ।
ਹੈਂ, ਮੈਨੂੰ ਮੈਂ ਬਹਾਨਾ ਤਾਂ ਪੂਰਾ ਲੱਭਿਆ ਸੀ, ਸਾਈਡ ਗੁੱਸੇ ਕਾਸੇ ਹੋ ਗਿਆ ਇਹਦੇ ਨਾਲ ਵੀ ਅੱਜ ਮੂਡ ਖਰਾਬ ਹੋ ਗਿਆ, ਅੱਜ ਨਹੀਂ ਆਂਦੇ, ਪਰ ਬਣੀ ਨਹੀਂ ਗੱਲ, ਹੁਣ ਜਾਣਾ ਪੈਣਾ। ਹੋਰ
ਪੁੱਤ, ਉੱਧਰਲੇ ਪਾਸੇ ਬਹਿ ਜਾ, ਬੁੜਕਦੇ ਜਾਓਗੇ ਤੁਸੀਂ, ਉੱਧਰ ਬਹਿ ਜਾ।
ਨਹੀਂ ਨਹੀਂ ਬਸ ਠੀਕ ਹੈ।
ਨਹੀਂ, ਉੱਧਰ ਉੱਧਰ ਬਹਿ ਜਾ।
ਬਾਏ ਪਰੀ। ਜਾਨੇ ਹਨਾ, ਦੇਖ ਲਓ ਡੈਡੀ, ਪਹਿਲਾਂ ਚੌਵੀ ਘੰਟੇ ਨਾਲ ਰਹਿਣਾ ਹਨਾ ਮੰਮੀ।
ਮੰਮੀ ਜਾਣਾ ਹੈ ਕਿ ਨਾਲ ਇੱਧਰ ਆਓ, ਕਿਤੇ ਪਿੱਛੇ ਨਾ ਤੁਰ ਜੇ ਉਹਨਾਂ ਨੇ।
ਆਹੋ, ਮਨਦੀਪ ਵੀ ਤਾਂ ਵਿਚਾਰੀ ਰਹਿੰਦੀ ਹੈ ਕਿ ਨਹੀਂ? ਮਾਵਾਂ ਬਿਨਾਂ ਰਹਿਣਾ ਵੀ ਕਿਹੜਾ ਸੌਖਾ।
ਨੋਣਾ ਨਹੀਂ।
ਡੈਡੀ ਤਾਂ ਉਹ ਤੁਰ ਪਿਆ। ਦੇਖ ਲਓ ਨਾ, ਭੈਣ ਭਰਾ ਪਹਿਲਾਂ ਬਚਪਨ ਚ ਇਕੱਠੇ ਰਹਿੰਦੇ, ਫਿਰ ਅੱਡ ਅੱਡ ਹੋ ਜਾਂਦੇ, ਠੀਕ ਆ। ਪਰ ਦੁਨੀਆ ਦਾ ਰੀਤੀ ਰਿਵਾਜ ਆ, ਕੀ ਕਰ ਸਕਦੇ ਆ ਯਾਰ। ਲਓ ਜੀ, ਆ ਗਏ ਆਪਾਂ ਆਪਣੇ ਘਰੇ ਸੈਟਅਪ ਤੇ। ਆਪਣੇ ਚੁੰਨੂ ਮੁੰਨੂ ਨੂੰ ਤਾਂ ਆ ਗਈ ਸੀ ਪਰੀ। ਥੱਲੇ ਆਓ ਬਈ, ਤੂੰ ਵੀ ਥੱਲੇ ਆ। ਇਹ ਮਨਦੀਪ ਆ, ਫਿਰ ਇਹ ਮੈਂ ਹੈਗਾ ਹਨਾ, ਠੀਕ ਆ। ਲੈ ਹੁਣ ਕੋਈ ਚਾਹ ਚੂ ਬਣਾ ਲਾ ਆਪਣੇ। ਹੂੰ ਅੱਧਾ ਘੰਟਾ ਆ, ਗਲਤ ਗੱਲ ਆ ਮਨਦੀਪ,
ਅੱਧਾ ਘੰਟਾ ਰੁਕ ਕੇ। ਯੈਸ। ਗਲਤ ਨਹੀਂ, ਸਹੀ ਗੱਲ ਆ।
ਇਹ ਤਾਂ ਚੀਟਿੰਗ ਹੈ।
ਅਮਲੀ ਨਹੀਂ ਬਣਨਾ।
ਨਿੱਕਾ ਆਪਣਾ ਮਨਦੀਪ, ਨਿੱਕਾ ਦੇਖ,
ਉਹ ਫਿਰ ਨਿੱਕਾ ਹੈ ਤਾਂ
ਇਹਨੂੰ ਵੀ ਯਾਰ ਇੱਥੇ ਹੀ ਪਾ ਦਾਂਗੇ। ਇੱਥੇ ਬਹਿ ਜਾ। ਚਾਹ ਬਣਾ ਲਿਆ ਚਾਹ, it's my order.
ਇਧਰ ਕਰੋ ਸੀ।
ਲੈ ਲੈ ਲੈ, ਕਰਾ ਦਿੰਨਾ ਤੇਰੇ ਨਾਲ। ਚਲੋ ਠੀਕ ਹੈ ਜੀ, ਫਿਰ ਆਪਾਂ ਮਿਲਾਂਗੇ ਕੱਲ ਨੂੰ ਇੱਕ ਨਵੇਂ ਵਲੋਗ ਦੇ ਨਾਲ। ਉਦੋਂ ਤੱਕ ਲਈ ਆਪਣਾ ਬਹੁਤ ਜ਼ਿਆਦਾ ਧਿਆਨ ਰੱਖਿਓ, ਠੀਕ ਹੈ। ਚੈਨਲ ਤੇ ਨਵੇਂ ਯਾਰ ਸਬਸਕ੍ਰਾਈਬ ਕਰ ਲਿਓ, ਅੱਜ ਹੀ ਕਹਿਣ ਡਿਆ ਮੈਂ। ਬਾਕੀ ਮੇਰਾ ਬਰਥਡੇ ਗਿਫਟ ਕਿਵੇਂ ਸੀਗਾ ਦੱਸਿਓ, ਮੇਰਾ ਜਨਮ ਦਿਨ ਗਿਫਟ ਘੈਂਟ ਆ ਨਾ ਮਨਦੀਪ? ਰੱਖ ਦੇ ਹੁਣ ਫੋਟੋ ਨੂੰ, ਫੋਟੋ ਲਾਉਣੀ ਹੈ ਸੱਚ ਆਪਾਂ ਉੱਪਰ। ਹਜੇ ਤੱਕ ਦੇਖ ਲਓ ਅਸੀਂ ਫੋਟੋ ਨਹੀਂ ਲਾਈ, ਸਾਨੂੰ ਨਿੱਕੇ ਨੇ ਫੋਟੋ ਦਿੱਤੀ, ਉਹ ਫੋਟੋ ਹੀ ਲੱਗੀ ਹੋਈ ਹੈ। ਤੇ ਇੱਕ ਹਜੇ ਤੱਕ ਅਸੀਂ ਉਹ ਵੀ ਸੀਗਾ ਵੀ ਅਸੀਂ ਫੋਟੋ ਕੋਈ ਕਢਾ ਕੇ ਲਿਆਉਣੀ ਆ, ਆਪਣੀ ਬੁਲਟ ਵਾਲੀ ਫੋਟੋ ਕਢਾ ਕੇ ਲਿਆਵਾਂ। ਮਨਦੀਪ, ਬੜੀ ਸੋਹਣੀ ਆਈ ਸੀ ਪਿੱਕੋ, ਠੀਕ ਆ।
ਆ ਬਹੁਤ ਸੋਹਣੀ ਫੋਟੋ ਲੱਗਦੀ ਨਾਲ।
ਕਿਹੜੀ? ਹਾਂ, ਆਹ ਤਾਂ ਹੈ ਹੀ ਫਿਰ। ਚਲੋ ਠੀਕ ਹੈ ਫਿਰ, ਮੈਂ ਤਾਂ ਕੰਮ ਕਰਦਾ ਫਿਰ, ਬਾਏ ਬਾਏ।
ਦੋਨੇ ਇਕੱਠੇ। ਉੱਚੀ ਕਿਉਂ ਲੱਗਦੀ ਹੈ?
ਹੈਂ?
ਸੋਚਣ ਵਾਲੀ ਗੱਲ ਆ ਨਾ, ਮੈਂ ਇੱਥੇ ਉੱਚੀ ਆ ਥੋੜੀ ਜੀ।
ਹਾਂ।